ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ। ਮੈਂ ਪਹਿਲੇ ਤੁਹਾਡੇ ਸਾਰੇ ਪੱਤਰਕਾਰ ਵੀਰਾਂ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਅੱਜ ਸਾਡੇ ਬਾਰ ਐਸੋਸੀਏਸ਼ਨ ਅਨੰਦਪੁਰ ਸਾਹਿਬ ਵਿੱਚ ਆ ਕੇ ਤੇ ਅੱਜ ਦੇ ਇਹ ਜਿਹੜੇ ਵਕੀਲਾਂ ਵੱਲੋਂ ਇੱਕ ਮਾਰਚ ਆਰੰਭਿਆ ਜਾ ਰਿਹਾ ਹੈ ਕਿ ਅਨੰਦਪੁਰ ਸਾਹਿਬ ਦੀ ਜਿਹੜੀ ਧਰਤੀ ਹੈ, ਬੜੀ ਪਵਿੱਤਰ ਧਰਤੀ ਹੈ, ਜਿੱਥੇ ਕਿ ਨੌਵੇਂ ਗੁਰੂ ਸ਼੍ਰੀ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾਂ ਜਿਹੜਾ ਸ਼ਹੀਦੀ ਪੁਰਬ ਹੈ, ਪੰਜਾਬ ਸਰਕਾਰ ਵੱਲੋਂ ਮਨਾਇਆ ਜਾ ਰਿਹਾ ਹੈ ਤੇ ਉਸ ਸਬੰਧ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਬਹੁਤ ਵੱਡੇ ਵੱਡੇ ਜਿਹੜੇ ਪ੍ਰੋਗਰਾਮ ਉਲੀਕੇ ਜਾ ਰਹੇ ਆ। ਅਸੀਂ ਚਾਹੁੰਦੇ ਹਾਂ ਕਿ ਇਹ ਗੁਰੂ ਤੇਗ ਬਹਾਦਰ ਦੀ ਨਗਰੀ ਹੈ ਸ਼੍ਰੀ ਅਨੰਦਪੁਰ ਸਾਹਿਬ ਤੇ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਜਿਹੜਾ ਉਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਪੰਜਾਬ ਸਰਕਾਰ ਵੱਲੋਂ ਮਨਾਇਆ ਜਾ ਰਿਹਾ। ਅਸੀਂ ਚਾਹੁੰਦੇ ਹਾਂ ਕਿ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਜ਼ਿਲ੍ਹਾ ਦੇ ਕੇ ਅਨੰਦਪੁਰ ਸਾਹਿਬ ਦਾ ਜਿਹੜਾ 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 ਦਰਜਾ ਹੈ, ਉਹ ਦੁਨੀਆ ਦੇ ਵਿੱਚ ਉੱਚਾ ਕੀਤਾ ਜਾਵੇ।
ਕੁਝ ਲੋਕ ਕਹਿੰਦੇ ਨੇ ਕਿ ਫਾਈਨੈਂਸ਼ੀਅਲ ਬਰਡਨ ਪੈਂਦਾ ਹੈ ਸਟੇਟ ਦੇ ਉੱਪਰ ਜੇ ਨਵਾਂ ਜ਼ਿਲ੍ਹਾ ਕ੍ਰੀਏਟ ਕੀਤਾ ਜਾਂਦਾ ਹੈ, ਉਹਦੇ ਬਾਰੇ ਤੁਹਾਡਾ ਕੀ?
ਅਨੰਦਪੁਰ ਸਾਹਿਬ ਵਿੱਚ ਬਕਾਇ ਪਹਿਲਾਂ ਹੀ ਸਰਕਾਰ ਨੂੰ ਜਿਹੜਾ ਹੈ ਇੱਥੋਂ ਬਹੁਤ ਵੱਡੀ ਆਊਟਪੁੱਟ ਦੇ ਰਿਹਾ ਹੈ। ਅਨੰਦਪੁਰ ਸਾਹਿਬ ਦੇ ਵਿੱਚੋਂ ਕਰੋੜਾਂ ਰੁਪਏ ਦੀ ਜਿਹੜੀ ਮਾਈਨਿੰਗ ਹੈ ਜਿਹੜੀ ਉਹ ਹਰ ਸਾਲ ਕੀਤੀ ਜਾ ਰਹੀ ਹੈ। ਜੇ ਮੈਂ ਕਹਾਂਗਾ ਕਿ ਛੇ ਮਹੀਨੇ ਦੀ ਜਿਹੜੀ ਮਾਈਨਿੰਗ ਹੈ, ਉਹ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਵਾਸਤੇ ਹੀ ਬਥੇਰੀ ਹੈ, ਕਿਉਂਕਿ ਅਨੰਦਪੁਰ ਸਾਹਿਬ
ਬਹੁਤ ਸਾਰੀਆਂ ਸਰਕਾਰਾਂ ਪਿੱਛੇ ਵੀ ਰਹੀਆਂ, ਬੜੇ ਪ੍ਰੋਗਰਾਮ ਵੀ ਵੱਡੇ ਲੈਵਲ ਦੇ, ਤੁਹਾਨੂੰ ਲੱਗਦਾ ਕਿ ਉਹ ਸਰਕਾਰਾਂ ਕਿਤੇ ਨਾ ਕਿਤੇ ਮਿਸ ਕਰ ਗਈਆਂ?
ਠੀਕ ਹੈ, ਉਹ ਉਹਨਾਂ ਸਰਕਾਰਾਂ ਨੇ ਕੁਝ ਆਪਣਾ ਇਹ ਜਿਹੜਾ ਸਮਾਂ ਹੈ ਆਪਣੇ ਹੱਥੋਂ ਖੁੰਝਾ ਦਿੱਤਾ। ਅਸੀਂ ਸਾਰੇ ਜਿਹੜੇ ਪੰਜਾਬ ਦੇ ਵਾਸੀ ਹੈ, ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ ਨੂੰ ਵਾਰ-ਵਾਰ ਸਲਾਮ ਕਰਦੇ ਹਾਂ ਔਰ ਜਿਹੜਾ ਸਾਡਾ ਪਵਿੱਤਰ ਸਰੂਪ ਹੈ, ਜਿਹੜਾ ਸਿੱਖੀ ਦਾ ਸਰੂਪ ਹੈ, ਉਹ ਸ਼੍ਰੀ ਅਨੰਦਪੁਰ ਸਾਹਿਬ ਤੋਂ ਹੀ ਜਿਹੜਾ ਬਣਾਇਆ ਗਿਆ ਗੁਰੂ ਇਹ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਸੰਨ ਸੋਲਾਂ ਸੌ ਨੜਿਨਵੇਂ ਈਸਵੀ ਵਿੱਚ ਖਾਲਸਾ ਪੰਥ ਸਾਜ ਕੇ। ਅਸੀਂ ਚਾਹੁੰਦੇ ਹਾਂ ਕਿ ਸੱਚੀ ਸ਼ਰਧਾਂਜਲੀ ਇਹੀ ਹੋਊਗੀ।
ਤੁਹਾਡੇ ਕੁਲੀਗਸ ਰੋਪੜ ਤੋਂ ਜਿਹੜੇ ਵਿਰੋਧ ਕਰ ਰਹੇ ਨੇ ਇਸ ਗੱਲ ਨੂੰ ਲੈ ਕੇ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਨਹੀਂ ਬਣਾਇਆ ਜਾਣਾ ਚਾਹੀਦਾ, ਉਹਨਾਂ ਦੇ ਵੈਸਟ
ਨਹੀਂ ਨਹੀਂ, ਉਹਨਾਂ ਦਾ ਕੋਈ ਨੁਕਸਾਨ ਨਹੀਂ ਹੁੰਦਾ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦਾ ਜਿਹੜਾ ਇੱਕ ਖਿੱਤਾ ਸਬ ਮਾਊਂਟੇਨ ਏਰੀਆ, ਜਿਹਦੇ ਵਿੱਚ ਬਲਾਚੌਰ ਦਾ ਏਰੀਆ ਤੇ ਕੁਝ ਗੜ੍ਹਸ਼ੰਕਰ ਦਾ ਏਰੀਆ ਤੇ ਅਨੰਦਪੁਰ ਸਾਹਿਬ ਦੀ ਸਮੁੱਚੀ ਜਿਹੜੀ ਤਹਿਸੀਲ ਹੈ ਤੇ ਨੰਗਲ ਦੀ ਜਿਹੜੀ ਤਹਿਸੀਲ ਹੈ, ਇਹ ਸਾਰੀ ਸਬ ਮਾਊਂਟੇਨ ਏਰੀਆ ਦੇ ਵਿੱਚ ਆਉਂਦੀ ਹੈ। ਅਗਰ ਇਹਨੂੰ ਜ਼ਿਲ੍ਹਾ ਬਣਾਇਆ ਜਾ ਬਣਾ ਦਿੱਤਾ ਜਾਵੇ ਇਹ ਸਾਰੇ ਸਬ ਮਾਊਂਟੇਨ ਖੇਤਰ ਨੂੰ, ਤਾਂ ਇਹਦਾ ਵਿਕਾਸ ਹੋ ਸਕਦਾ ਹੈ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਪ੍ਰੈਸ ਦਾ ਬਹੁਤ ਧੰਨਵਾਦ ਕਰਦਾ ਜੀ ਤੇ ਮੇਰਾ ਨਾਮ ਐਡਵੋਕੇਟ ਨਿਖਿਲ ਭਾਰਦਵਾਜ ਹੈ ਜੀ। ਮੈਂ ਜਨਰਲ ਸੈਕਟਰੀ ਅਨੰਦਪੁਰ ਸਾਹਿਬ ਵਿੱਚ ਬਤੌਰ ਜਨਰਲ ਸੈਕਟਰੀ ਹਾਂ ਜੀ। ਜਿਹੜਾ ਅੱਜ ਮਾਰਚ ਕੱਢਿਆ ਗਿਆ ਜੀ Sri Anandpur Sahib, ਉਸ ਅਹ, ਜਿਹੜਾ ਤੁਹਾਨੂੰ ਪਤਾ ਹੈ ਜੀ, ਸਾਢੇ ਤਿੰਨ ਸੌ ਸਾਲਾ ਸਾਡਾ ਇਹਦੇ ਆਯੋਜਨ ਕਰਾਇਆ ਜਾਣਾ ਜੀ, ਉਸ ਸੰਬੰਧੀ ਇਹ ਇੱਕ ਸੈਸ਼ਨ ਹੈ ਜੋ ਉਹ ਅਨੰਦਪੁਰ ਸਾਹਿਬ ਵਿਖੇ ਲਗਾਇਆ ਜਾਣਾ ਜੀ। ਤਾਂ ਸਾਡੀ ਇਹ ਮੰਗ ਹੈ ਸਰਕਾਰ ਤੋਂ ਵੀ ਜਿਹੜਾ ਚੌਵੀ ਤਰੀਕ ਨੂੰ ਅਨੰਦਪੁਰ ਸਾਹਿਬ ਸੈਸ਼ਨ ਲਗਾਇਆ ਜਾਣਾ, ਉਸ ਦਿਨ ਸ਼੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਘੋਸ਼ਿਤ ਕੀਤਾ ਜਾਵੇ, ਜਿਸ ਸੰਬੰਧੀ ਅਸੀਂ ਪੈਦਲ ਮਾਰਚ ਕੱਢਿਆ ਜੀ। ਤੁਹਾਨੂੰ ਪਤਾ ਹੋਣਾ ਵੀ ਜਦੋਂ ਵੀ ਕੋਈ ਨਵਾਂ ਜ਼ਿਲ੍ਹਾ ਬਣਦਾ ਤਾਂ ਉਹਦੀ ਡਿਵੈਲਪਮੈਂਟ ਨਾਲ ਹੀ ਤੇਜ਼ੀ ਨਾਲ ਸ਼ੁਰੂ ਹੋ ਜਾਂਦੀ। ਜੇ ਅਨੰਦਪੁਰ ਸਾਹਿਬ ਇੱਕ ਜ਼ਿਲ੍ਹਾ ਬਣੂਗਾ ਤਾਂ ਇਹਦੀ ਡਿਵੈਲਪਮੈਂਟ ਬਹੁਤ ਤੇਜ਼ੀ ਹੋਊਗੀ, ਨਵੀਂ ਨਵੀਂ ਕੋਈ ਉਦਯੋਗ ਇੱਥੇ ਆਉਣਗੇ ਜੀ। ਉਸ ਤੋਂ ਨਾਲ ਹੀ ਸਾਡੇ ਬੀਤ ਏਰੀਏ ਦੇ ਲੋਕ ਹੈ, ਚੰਗਰ ਏਰੀਏ ਦੇ ਲੋਕ ਹੈ ਜਾਂ ਦੂਰ ਦੁਰਾਡੇ ਦੇ ਲੋਕ ਹੈ ਜੋ ਅਨੰਦਪੁਰ ਸਾਹਿਬ, ਜਿਨ੍ਹਾਂ ਨੂੰ ਰੋਪੜ ਜ਼ਿਲ੍ਹਾ ਪੈਂਦਾ, ਉਹਨਾਂ ਨੂੰ ਉੱਥੋਂ ਤੁਰ ਕੇ ਰੋਪੜ ਜਾਣਾ ਬਹੁਤ ਔਖਾ ਹੈ ਜੀ। ਜੇ ਅਨੰਦਪੁਰ ਸਾਹਿਬ ਖੁਦ ਇੱਕ ਜ਼ਿਲ੍ਹਾ ਬਣੂਗਾ ਤਾਂ ਉਹਨਾਂ ਲੋਕਾਂ ਨੂੰ ਵੀ ਸੌਖ ਹੋ ਜਾਣੀ।
ਵਿਸ਼ਾਲ ਸਿੰਘ ਰਾਣਾ, ਮੀਤ ਪ੍ਰਧਾਨ, ਬਾਰ ਐਸੋਸੀਏਸ਼ਨ ਸ਼੍ਰੀ ਅਨੰਦਪੁਰ ਸਾਹਿਬ। ਜਿਹੜੀ ਸਰ ਪੁਰਜੋਰ ਮੰਗ ਸੀਗੀ ਸ਼੍ਰੀ ਅਨੰਦਪੁਰ ਸਾਹਿਬ ਖਾਲਸੇ ਜਨਮ ਭੂਮੀ ਨੂੰ ਜ਼ਿਲ੍ਹਾ ਬਣਾਉਣ ਦੀ, ਜਿਹੜੀ ਕੁਝ ਪੁਰਾਣੀ ਸਰਕਾਰਾਂ ਖੁੰਝ ਗਈਆਂ ਇਸ ਕੰਮ ਤੋਂ, ਤੇ ਅਸੀਂ ਅਪੀਲ ਕਰਦੇ ਹਾਂ ਸਰਕਾਰ ਤੋਂ, ਜਿਵੇਂ ਇਹਨਾਂ ਦੀ ਨੀਤ ਵੀ ਸਾਫ਼ ਹੈ ਤੇ ਕੰਮ ਵੀ ਕਰਕੇ ਦਿਖਾ ਰਹੇ ਆ, ਕਿ ਜਿਹੜੀ ਸਭ ਤੋਂ ਪੁਰਜੋਰ ਮੰਗ ਸਾਡੇ ਇਲਾਕੇ ਦੀ ਹੈਗੀ ਹੈ, ਜਿਵੇਂ ਸੈਣੀ ਸਾਹਿਬ ਨੇ ਦੱਸਿਆ ਜੀ, ਉੱਪਲ ਸਾਹਿਬ ਨੇ ਦੱਸਿਆ, ਸਾਡੇ ਪ੍ਰਧਾਨ ਜੀ ਨੇ, ਸੈਕਟਰੀ ਸਾਹਿਬ ਨੇ ਦੱਸੀ ਗੱਲ ਕਿ ਜਿਹੜੀ ਇਹ ਮੰਗ ਹੈ ਸਰ, ਇਹ ਪੁਰਾਤਨ ਕਾਲ ਤੋਂ ਹੀ ਆ ਕਿ ਜਿਹੜੇ ਅਸੀਂ ਆਪਣੀ ਖਾਲਸਾ ਜਨਮ ਭੂਮੀ ਹੈ ਤਾਂ ਇਹਨੂੰ ਸਨਮਾਨ ਵੀ ਤਾਂ ਹੀ ਮਿਲੂਗਾ ਜੇ ਆਪਾਂ ਇਹਨੂੰ ਜ਼ਿਲ੍ਹੇ ਦੀ ਤਰਜੀਹ ਤੇ ਰੱਖਦੇ ਆ। ਬਾਕੀ ਦਾ ਲੋਕਾਂ ਦਾ ਵਿਕਾਸ ਤੇ ਜਨਮ ਭੂਮੀ ਨੂੰ ਵਰਲਡ ਪਟਲ ਤੇ ਤਾਂ ਹੀ ਇਹ ਗੱਲ ਪਤਾ ਲੱਗੂਗੀ, ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਇਆ ਜਾਵੇ ਤੇ ਇਹਦੇ ਨਾਲ ਨਾਲ ਹੋਰ ਵੀ ਜੋ ਬਣਦੇ ਚੱਜੇ ਕੰਮ ਹੈਗੇ ਆ, ਇਹਦਾ ਕੀਤਾ ਜਾਵੇ।
ਹਾਂਜੀ, ਜਿਵੇਂ ਕਿ ਸਾਰਿਆਂ ਨੂੰ ਪਤਾ ਹੈਗਾ ਵੀ ਅਹ, ਜਿਹੜਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਹੈ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ, ਉਹ ਆ ਰਿਹਾ ਹੈ। ਸਰਕਾਰ ਕਾਫੀ ਉਪਰਾਲੇ ਕਰ ਰਹੀ ਹੈ ਤੇ ਅਹ, ਕਈ ਤਰ੍ਹਾਂ ਦੇ ਫੰਕਸ਼ਨ ਹੈ ਜਿਹੜੇ ਇਹ ਅਨੰਦਪੁਰ ਸਾਹਿਬ ਦੇ ਵਿੱਚ ਕੀਤੇ ਜਾ ਰਹੇ ਆ। ਮੈਂ ਸਰਕਾਰ ਨੂੰ ਅਪੀਲ ਕਰਦਾ ਆਪਣੀ ਬਾਰ ਵੱਲੋਂ, ਤੇ ਇਹ ਜਿਹੜਾ ਮਾਰਚ ਕੱਢਣ ਦਾ ਸਾਡਾ ਮੇਨ ਮੋਟਿਵ ਹੈ ਉਹ ਵੀ ਇਹੀ ਹੈ ਵੀ ਲੋਕਾਂ ਨੂੰ ਥੋੜਾ ਜਾਗਰੂਕ ਕੀਤਾ ਜਾਵੇ ਤੇ ਸਰਕਾਰ ਤੱਕ ਸਾਡੀ ਜਿਹੜੀ ਆਵਾਜ਼ ਹੈ ਪਹੁੰਚ ਸਕੇ ਵੀ ਜਿਹੜਾ ਅਨੰਦਪੁਰ ਸਾਹਿਬ ਹੈ ਇਹ ਇੱਕ ਅ, ਇਤਿਹਾਸਕ ਜਗ੍ਹਾ ਹੈ, ਖਾਲਸੇ ਦੀ ਜਨਮ ਭੂਮੀ ਹੈ, ਇਹਨੂੰ ਜ਼ਿਲ੍ਹਾ ਬਣਾਇਆ ਜਾਵੇ। ਜ਼ਿਲ੍ਹਾ ਘੋਸ਼ਿਤ ਕਰਨ ਨਾਲ ਕੀ ਹੋਊਗਾ ਕਿ ਇੱਥੇ ਡਿਵੈਲਪਮੈਂਟ ਦੇ ਜਿਹੜੇ ਕਾਰਜ ਹੈ ਉਹ ਕਾਫੀ ਤੇਜ਼ੀ ਨਾਲ ਚੱਲਣਗੇ, ਲੋਕਾਂ ਨੂੰ ਸਹੂਲਤਾਂ ਮਿਲਣਗੀਆਂ। ਮੈਂ ਪੰਜਾਬ ਸਰਕਾਰ ਨੂੰ ਆਪਣੀ ਸਾਰੀ ਬਾਰ ਵੱਲੋਂ ਇਹ ਅਪੀਲ ਕਰਦਾ ਹਾਂ ਕਿ ਅਗਰ ਤੁਸੀਂ ਸੱਚੀ ਮੁੱਚੀ ਹੀ ਇਹ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣਾ ਚਾਹੁੰਦੇ ਆ, ਇਸ ਤੋਂ ਵੱਡਾ ਕੋਈ ਵੀ ਸ਼ਰਧਾਂਜਲੀ ਨਹੀਂ ਹੋ ਸਕਦੀ ਅਗਰ ਅਸੀਂ ਇਸ ਅ, ਅਨੰਦਪੁਰ ਸਾਹਿਬ ਦੇ ਅ, ਸ਼ਹਿਰ ਨੂੰ ਜ਼ਿਲ੍ਹਾ ਘੋਸ਼ਿਤ ਕੀਤਾ ਜਾਵੇ।
ਪਰ ਰੋਪੜ ਦੇ ਵਕੀਲ ਤਾਂ ਲਗਾਤਾਰ ਵਿਰੋਧ ਕਰ ਰਹੇ ਨੇ, ਵਰਕ ਵੀ ਜਿਹੜਾ ਉਹਨਾਂ ਨੇ ਸਸਪੈਂਡ ਕੀਤਾ ਬੜੇ ਦਿਨਾਂ ਤੋਂ, ਉਧਰ ਹੁਸ਼ਿਆਰਪੁਰ ਵੀ ਪ੍ਰੋਟੈਸਟ ਚੱਲ ਰਿਹਾ, ਵਕੀਲ ਭਾਈਚਾਰਾ ਵੰਡਿਆ ਕਿਉਂ ਇਸ ਮੁੱਦੇ
ਦੇਖੋ ਜੀ, ਇਹਦੇ ਵਿੱਚ ਅ, ਕਈ ਕਾਰਨ ਹੁੰਦੇ ਆ। ਏਰੀਏ ਦਾ ਥੋੜਾ ਹੁੰਦਾ ਆ ਵੀ ਏਰੀਆ ਥੋੜਾ ਇੱਧਰ ਵਾਲਾ ਕੱਟ ਕੇ ਉੱਧਰ ਚੱਲ ਜਾਣਾ, ਇੱਧਰ ਵਾਲਾ ਕੱਟ ਕੇ ਦੂਜੇ ਜ਼ਿਲ੍ਹੇ ਚੱਲ ਜਾਣਾ। ਵੈਸੇ ਹੁਸ਼ਿਆਰਪੁਰ ਤੇ ਗੜ੍ਹਸ਼ੰਕਰ ਦੇ ਜਿਹੜੇ ਅ, ਵਕੀਲ ਸਾਹਿਬਾਨ ਆ, ਉਹਨਾਂ ਨਾਲ ਸਾਡੀ ਗੱਲ ਹੋਈ ਸੀਗੀ। ਉਹਨਾਂ ਨੇ ਇਹ ਗੱਲ ਕਹੀ ਆ ਵੀ ਅਸੀਂ ਜ਼ਿਲ੍ਹਾ ਬਣਾਉਣ ਦੇ ਖਿਲਾਫ ਨਹੀਂ ਹੈਗੇ, ਗੱਲ ਸਿਰਫ ਹੱਦਬੰਦੀ ਨੂੰ ਲੈ ਕੇ ਹੈ ਵੀ ਹੱਦਬੰਦੀ ਕਿੱਥੇ ਤੱਕ ਹੋਣੀ ਚਾਹੀਦੀ ਹੈ, ਕਿੱਥੇ ਤੱਕ ਨਹੀਂ ਹੋਣੀ ਚਾਹੀਦੀ ਹੈ। ਉਹ ਜਿਹੜੇ ਮਕਸਦ ਹੈਗੇ ਆ ਜਾਂ ਹੱਦਬੰਦੀ ਹੈ, ਉਹ ਤਾਂ ਆਪਾਂ ਬਾਅਦ ਵਿੱਚ ਮਿਲ ਬੈਠ ਕੇ ਵੀ ਕਰ ਸਕਦੇ ਆ, ਉਹਦੇ ਵਿੱਚ ਕੋਈ ਦਿੱਕਤ ਨਹੀਂ ਹੈ। ਮੈਂ ਤਾਂ ਤਰਨ ਤਾਰਨ ਤੋਂ ਹੋਰ ਕਈ ਅ, ਜਿਹੜੇ ਹੈਗੇ ਅ, ਬਾਰਾਂ ਤੋਂ ਵੀ ਫੋਨ ਆਏ ਆ, ਉਹ ਕਹਿ ਰਹੇ ਆ ਸਾਰੇ ਪੰਜਾਬ ਤੋਂ ਇਹੀ ਆਵਾਜ਼ ਆ ਰਹੀ ਹੈ ਵੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਇਆ ਜਾਣਾ ਚਾਹੀਦਾ ਹੈ। ਦੇਖੋ, ਜਦ ਨਵਾਂ ਜ਼ਿਲ੍ਹਾ ਬਣਦਾ ਹੈ ਤਾਂ ਥੋੜੀ ਜਿਹੜੀ ਹੈਗੀ ਆ ਹੱਦਬੰਦੀ ਦੀ ਪ੍ਰੋਬਲਮ ਆਉਂਦੀ ਹੈ, ਪਰ ਉਹਦੇ ਨਾਲ ਕਿਆ ਹੈਗਾ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਚਾਹੁੰਦੇ ਆ, ਆਉਣ ਵਾਲੇ ਸਮੇਂ ਦੇ ਵਿੱਚ ਇਤਿਹਾਸਕ ਨਗਰੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਸਹੂਲਤਾਂ ਜਿਹੜੀਆਂ ਮਿਲਣੀਆਂ ਹੈ ਅਗਰ ਇਹਨੂੰ ਜ਼ਿਲ੍ਹਾ ਬਣਾਇਆ ਜਾਵੇ।
ਲੱਗਦਾ ਕਿ this is the high time ਕਿ ਸਾਰੇ ਆਪਣੇ ਨਿੱਜੀ ਮਫਾਦ ਜਿਹੜੇ ਵੈਸਟਡ ਇੰਟਰਸਟ ਛੱਡ ਕੇ ਸਾਰਿਆਂ ਨੂੰ ਇੱਕ ਮਤ ਹੋਣਾ ਚਾਹੀਦਾ।
ਮੈਂ ਅਪੀਲ ਕਰਦਾ ਜੀ ਤੁਹਾਡੇ ਮਾਧਿਅਮ ਨਾਲ ਸਾਰੇ ਵਕੀਲ ਸਾਹਿਬਾਨਾਂ ਨੂੰ, ਬਾਕੀ ਬਾਰਾਂ ਨੂੰ ਵੀ, ਭਈ ਉਹ ਇਸ ਜਿੱਦ ਨੂੰ ਛੱਡਣ, ਉਹ ਇਹ ਦੇਖਣ ਵੀ ਅਨੰਦਪੁਰ ਸਾਹਿਬ ਦੀ ਧਰਤੀ ਜਿਹੜੀ ਹੈਗੀ ਆ ਉਹ ਇਤਿਹਾਸਕ ਧਰਤੀ ਹੈ, ਇਹਨੂੰ ਬਣਦਾ ਜਿਹੜਾ ਮਾਣ ਸਤਿਕਾਰ ਹੈ ਮਿਲਣਾ ਚਾਹੀਦਾ ਹੈ। ਉਹ ਸਮਾਂ ਸਾਡੇ ਨਾਲ ਹੋ ਕੇ ਚੱਲਣ। ਬਾਕੀ ਜਿਹੜੇ ਹੱਦਬੰਦੀ ਦੀ ਗੱਲ ਹੈ ਉਹ ਤਾਂ ਬੈਠ ਕੇ ਵੀ ਹੋ ਸਕਦੀ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਥੋੜਾ ਜਿਹਾ ਹਟਵਾਂ ਸਵਾਲ, ਪੋਲੀਟੀਕਲ ਲੀਡਰ ਜਿਹੜੇ ਰਿਪਰੈਜ਼ੈਂਟ ਕਰਦੇ ਨੇ ਉਹਨਾਂ ਦੇ ਵਿੱਚੋਂ ਵੀ ਇੱਕ ਭਾਜਪਾ ਨੂੰ ਛੱਡ ਕੇ ਕਿਸੇ ਦੀ ਆਵਾਜ਼ ਨਹੀਂ ਆਈ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦੇ ਲਈ। ਤੁਸੀਂ ਕਿਸੇ
ਮੈਂ ਮੈਂ ਤਾਂ ਤੁਹਾਡੇ ਮਾਧਿਅਮ ਨਾਲ ਹੀ ਸਰਕਾਰ ਨੂੰ ਅਪੀਲ ਕਰਨਾ ਚਾਹੁੰਦਾ ਔਰ ਆਮ ਆਦਮੀ ਪਾਰਟੀ ਨੂੰ ਵੀ ਇਹ ਦੱਸਣਾ ਚਾਹੁੰਦਾ ਵੀ ਉਹ ਜਿਹੜੇ ਹੈਗੇ ਆ, ਜਿੱਦਾਂ ਕਾਂਗਰਸ ਹੈਗੀ ਆ ਜਾਂ ਅਕਾਲੀ ਦਲ ਵਾਲੇ ਹੈਗੇ ਆ, ਉਹ ਇਸ ਕਰਕੇ ਖੁੱਲ੍ਹ ਕੇ ਸਮਰਥਨ ਨਹੀਂ ਕਰ ਰਹੇ ਕਿਉਂਕਿ ਉਹ ਚਾਹੁੰਦੇ ਆ ਵੀ ਜੇ ਅੱਜ ਇਹ ਜ਼ਿਲ੍ਹਾ ਘੋਸ਼ਿਤ ਨਹੀਂ ਕਰਦੀ ਇਹ ਪਾਰਟੀ ਜਾਂ ਇਹ ਸਰਕਾਰ, ਤਾਂ ਉਹ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਲੱਗਦਾ ਵੀ ਸਾਡੀਆਂ ਸਰਕਾਰਾਂ ਆਉਂਗੀਆਂ, ਅਸੀਂ ਉਦੋਂ ਇਹਨੂੰ ਜ਼ਿਲ੍ਹਾ ਬਣਾਵਾਂਗੇ ਤਾਂ ਅਸੀਂ ਇਹ ਜਿਹੜਾ ਬੈਨੀਫਿਟ ਲਵਾਂਗੇ ਜ਼ਿਲ੍ਹਾ ਬਣਾਉਣ ਦਾ। ਇਸ ਕਰਕੇ ਮੇਰੀ ਅਪੀਲ ਹੈ ਇਸ, ਅ, ਪੰਜਾਬ ਸਰਕਾਰ ਨੂੰ ਵੀ ਇਹਦੇ ਨਾਲ ਤੁਹਾਨੂੰ ਵੀ ਬਹੁਤ ਫਾਇਦਾ ਹੋਣਾ ਆ, ਲੋਕਾਂ ਦਾ ਵੀ ਬਹੁਤ ਫਾਇਦਾ ਹੋਣਾ ਹੈ, ਜ਼ਿਲ੍ਹਾ ਇਹਨੂੰ ਬਣਾਇਆ ਜਾਣਾ ਚਾਹੀਦਾ ਹੈ। ਸਾਰੇ ਪੰਜਾਬ ਚੋਂ ਇਹ ਆਵਾਜ਼ ਆ ਰਹੀ ਹੈ। ਮੇਰੀ ਬਾਕੀ ਪੰਜਾਬ ਦੇ ਜਿਹੜੇ ਬਾਰਾਂ ਨਾਲ ਵੀ ਗੱਲ ਹੋਈ ਹੈ, ਉਹ ਵੀ ਇਹ ਗੱਲਾਂ ਕਹਿ ਰਹੇ ਆ ਵੀ ਇਹ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਜਿਹੜਾ ਬਣਾਇਆ ਜਾਣਾ ਚਾਹੀਦਾ ਹੈ।